ਸਾਡੇ ਬਹੁਤ ਹੀ ਸੀਨੀਅਰ ਵਾਈ ਪੂਰਨ ਕੁਮਾਰ ਜੀ ਦੇ ਸੁਸਾਈਡ ਕੀਤਾ ਤੇ ਜਿਹੜੇ ਹਾਲਾਤਾਂ 'ਚ ਉਹਨਾਂ ਨੇ ਜਿਹੜੀ ਚਿੱਠੀ ਮਿਲੀ ਹੈ, ਜੋ ਉਹਨਾਂ ਨੇ ਉਸ ਚਿੱਠੀ 'ਚ ਲਿਖਿਆ, ਉਹ ਦਰਸਾਉਂਦਾ ਕਿ ਜਿਹੜੇ ਬੀਜੇਪੀ ਦੀ ਮੌਜੂਦਾ ਸਰਕਾਰ ਹੈ ਤੇ ਜੋ ਮਾਹੌਲ ਉਹਨਾਂ ਨੇ ਸਾਡੇ ਹਿੰਦੁਸਤਾਨ 'ਚ ਬਣਾਇਆ ਕਿ ਦਲਿਤਾਂ ਨਾਲ ਬਹੁਤ ਜ਼ਿਆਦਾ ਅਤਿਆਚਾਰ ਹੋ ਰਿਹਾ, ਐਸਸੀ ਐਸਟੀ ਕਮਿਊਨਿਟੀ ਨਾਲ ਬਹੁਤ ਜ਼ਿਆਦਾ ਵਿਤਕਰਾ ਹੋ ਰਿਹਾ। ਉਹਨਾਂ ਨੇ ਬਹੁਤ ਔਖੇ ਹੋ ਕੇ ਜੋ ਉਹਨਾਂ ਦੇ ਹਾਲਾਤ ਸੀ, ਉਹਨਾਂ ਨੇ ਆਹ ਕਦਮ ਚੱਕਿਆ ਤੇ ਮੈਂ ਉਮੀਦ ਕਰਦਾ ਕਿ ਜਿਹੜਾ ਮੌਜੂਦਾ ਬੀਜੇਪੀ ਦੀ ਸਰਕਾਰ ਹੈ ਕਿ ਕੋਈ ਨਿਆਂ ਇਸ ਪਰਿਵਾਰ ਨੂੰ ਮਿਲ ਸਕੇ। ਕਾਂਗਰਸ ਪਾਰਟੀ ਹਮੇਸ਼ਾ ਇੱਕ ਸੈਕੂਲਰ ਪਾਰਟੀ ਰਹੀ ਹੈ, ਹਮੇਸ਼ਾ ਉਹ ਦਲਿਤਾਂ ਦਾ, ਪਿਛੜੇ ਹੋਏ ਵਰਗ ਦਾ, ਹਰ ਇੱਕ ਕਮਿਊਨਿਟੀ ਨੂੰ ਸਾਥ ਲੈ ਕੇ ਚੱਲਦੀ ਹੈ। ਸਾਡੇ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਜੀ, ਉਹਨਾਂ ਦੀ ਦਿਸ਼ਾ ਨਿਰਦੇਸ਼ ਹੇਠ ਕੈਂਡਲ ਮਾਰਚ ਕੱਢਿਆ ਗਿਆ, ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਅਸੀਂ ਯਾਦ ਕਰਦੇ ਹਾਂ ਇਹਨਾਂ ਦੇ ਸੀਨੀਅਰ ਅਫਸਰ ਨੂੰ, ਜਿਨ੍ਹਾਂ ਨੇ ਇੰਨਾ ਵੱਡਾ ਕਦਮ ਚੱਕ ਕੇ ਜਿਹੜੀ ਮੌਜੂਦਾ ਸਰਕਾਰ ਨੂੰ ਇੱਕ ਸ਼ੀਸ਼ਾ ਦਿਖਾਇਆ ਕਿ ਜੋ ਹਾਲਾਤ ਐਸਸੀ ਐਸਟੀ ਵਰਗ ਦਾ ਹੈ, ਉਹ ਖਾਸ ਕਰਕੇ ਜਿਹੜਾ ਬੀਜੇਪੀ ਦੀ ਸਰਕਾਰ ਆਈ ਹੈ, ਉਦੋਂ ਤੋਂ ਬਹੁਤ ਜ਼ਿਆਦਾ ਹਾਲਾਤ ਮਾੜੇ ਹੋਏ ਨੇ।
ਪਰਿਵਾਰ ਦੇ ਨਾਲ ਹੈ ਕਾਂਗਰਸ ਪਾਰਟੀ?
ਪਰਿਵਾਰ ਦੇ ਨਾਲ ਹੈ ਬਿਲਕੁਲ ਕਾਂਗਰਸ ਪਾਰਟੀ, ਕਿਉਂਕਿ ਹਮੇਸ਼ਾ ਕਾਂਗਰਸ ਪਾਰਟੀ ਪਿਛੜੇ ਹੋਏ ਵਰਗ ਨਾਲ, ਐਸਸੀ ਐਸਟੀ ਨਾਲ, ਇੱਕ ਸੈਕੂਲਰ ਪਾਰਟੀ ਹੈ, ਹਮੇਸ਼ਾ ਪਿਛੜੇ ਹੋਏ ਵਰਗ ਨਾਲ ਖਲੋਤੀ ਹੈ ਤੇ ਹਮੇਸ਼ਾ ਉਹਨਾਂ ਨੂੰ ਅੱਗੇ ਲੈ ਕੇ ਚੱਲਦੀ ਹੈ। ਸੋ ਇਸ ਮੌਕੇ ਤੇ ਵੀ ਕਾਂਗਰਸ ਪਾਰਟੀ ਇਸ ਪਰਿਵਾਰ ਦੇ ਨਾਲ ਹੈ।
ਬੜੀ ਅਫਸੋਸ ਦੀ ਗੱਲ ਹੈ ਕਿ ਇੰਨੇ ਸੀਨੀਅਰ ਲੀਡਰ ਨੂੰ ਅੱਜ ਆਪਣੀ ਆਵਾਜ਼ ਚੁੱਕਦੇ ਹੋਏ ਉਹਨਾਂ ਨੂੰ ਸੁਸਾਈਡ ਕਰਨਾ ਪੈ ਰਿਹਾ। ਅੱਜ ਕਾਂਗਰਸ ਪਾਰਟੀ ਸਮੁੱਚੀ ਉਹਨਾਂ ਦੇ ਪਰਿਵਾਰ ਦੇ ਨਾਲ ਹੈ ਔਰ ਮੈਂ ਸਮਝਦਾ ਕਿ ਦਲਿਤਾਂ ਦੀ ਆਵਾਜ਼ ਚੁੱਕੀ ਉਹਨਾਂ ਨੇ। ਇੰਨੇ ਵੱਡੇ ਪੜ੍ਹੇ ਲਿਖੇ ਅਫਸਰ ਹੋਣ ਦੇ ਬਾਅਦ 'ਚ ਉਹਨਾਂ ਦੇ ਪਤਾ ਨਹੀਂ ਕਿੰਨਾ ਪ੍ਰੈਸ਼ਰ ਹੋਏਗਾ ਸਰਕਾਰ ਦਾ, ਕਿੰਨਾ ਬਰਡਨ ਹੋਏਗਾ ਕਿ ਉਹਨਾਂ ਨੂੰ ਇਹ ਸਟੈਪ ਲੈਣਾ ਪੈ ਗਿਆ। ਸੋ ਸਾਡੀ ਕਾਂਗਰਸ ਪਾਰਟੀ ਦਾ ਫੈਸਲਾ ਸੀ, ਅੱਜ ਅਸੀਂ ਉਹਨਾਂ ਨੂੰ ਜਿੱਥੇ ਸ਼ਰਧਾ ਦੇ ਫੁੱਲ ਕੀਤੇ, ਭੇਟ ਕੀਤੇ ਨੇ ਕੈਂਡਲ ਮਾਰਚ ਕਰਕੇ, ਉੱਥੇ ਜਿੱਦਾਂ ਸਾਡੇ ਪ੍ਰਧਾਨ ਜੀ ਨੇ ਦੱਸਿਆ ਕਿ ਸਾਰੀ ਕਾਂਗਰਸ ਪਾਰਟੀ, ਸਾਰੇ ਲੋਕ ਉਹਨਾਂ ਦੇ ਪਰਿਵਾਰ ਦੇ ਨਾਲ ਇੱਕ ਦੁੱਖ ਦੀ ਘੜੀ ਦੇ ਨਾਲ। ਔਰ ਮੈਂ ਬੀਜੇਪੀ ਸਰਕਾਰ ਨੂੰ ਕਹਿਣਾ ਚਾਹਾਂਗਾ, ਕਿਉਂਕਿ ਉਹਨਾਂ ਵੱਲੋਂ ਇੱਕ ਸੁਸਾਈਡ ਨੋਟ ਲਿਖਿਆ ਗਿਆ ਹੈ। ਇੱਕ ਛੋਟਾ ਜਿਹਾ ਵੀ ਕੋਈ ਬੰਦਾ ਸੁਸਾਈਡ ਕਰਦਾ ਹੈ ਤੇ ਉਹ ਜਿਹਦੇ ਖਿਲਾਫ ਲਿਖਿਆ ਹੁੰਦਾ, ਉਹਦੇ ਤੇ ਐਫ ਆਈ ਆਰ ਹੁੰਦੀ ਹੈ। ਅੱਜ ਡੀਜੀਪੀ ਔਰ ਉਹ ਅਫਸਰਾਂ ਦੇ ਖਿਲਾਫ ਜੇ ਉਹਨਾਂ ਵੱਲੋਂ ਸੁਸਾਈਡ ਨੋਟ ਬਰਾਮਦ ਵੀ ਕੀਤਾ ਗਿਆ, ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਬੜੀ ਸ਼ਰਮਨਾਕ ਘਟਨਾ ਹੈ ਬੀਜੇਪੀ ਵੱਲੋਂ। ਸੋ ਮੈਂ ਮੰਗ ਕਰਾਂਗਾ ਮੀਡੀਆ ਰਾਹੀਂ ਬੀਜੇਪੀ ਸਰਕਾਰ ਨੂੰ ਕਿ ਜਿਹੜੇ ਵੀ ਦੋਸ਼ੀ ਨੇ, ਉਹਨਾਂ ਤੇ ਕਾਰਵਾਈ ਕੀਤੀ ਬਣਦੀ।
ਅੰਤਿਮ ਸੰਸਕਾਰ ਪਰਿਵਾਰ ਨਹੀਂ ਕਰ ਰਿਹਾ, ਪਰਿਵਾਰ ਅੜਿਆ ਹੈ ਕਿ ਪਹਿਲਾਂ ਗ੍ਰਿਫਤਾਰੀ ਹੋਵੇ, ਫਿਰ ਅੰਤਿਮ ਸੰਸਕਾਰ ਕੀਤਾ ਜਾਵੇ।
ਦੇਖੋ, ਬੜੀ ਪਰਿਵਾਰ ਵਾਸਤੇ ਦੁੱਖ ਦੀ ਘੜੀ ਹੈ। ਜੇ ਪਰਿਵਾਰ ਇਸ ਵੇਲੇ ਵੀ ਅਸੀਂ ਉਸ ਪਰਿਵਾਰ ਦੇ ਨਾਲ ਨਹੀਂ ਖੜਾਂਗੇ, ਉਹਨਾਂ ਨੇ ਅਲਟੀਮੇਟਮ ਅੜਤਾਲੀ ਘੰਟੇ ਦਾ ਦਿੱਤਾ ਹੈ ਕਿ ਜੇ ਉਹ ਬੰਦਿਆਂ ਦੋਸ਼ੀਆਂ ਨੂੰ ਨਹੀਂ ਫੜਨਗੇ, ਔਰ ਫੜਨਾ ਚਾਹੀਦਾ ਵੀ ਹੈ। ਇਹ ਤੇ ਮੈਂ ਸਮਝਦਾ ਕਿ ਮੈਰਿਟ ਤੇ ਬਣਦਾ ਹੈ, ਇਸੇ ਕੋਈ ਸਿਆਸਤ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹ ਉਹ ਅਫਸਰ ਸੀ ਜਿਹੜਾ ਹਮੇਸ਼ਾ ਦਲਿਤਾਂ ਦੀ ਆਵਾਜ਼ ਚੁੱਕਦੇ ਸੀ।
ਅੱਜ ਉਹਨਾਂ ਦੀ ਆਵਾਜ਼ ਨੂੰ ਨੱਪਿਆ ਜਾ ਰਿਹਾ ਹੈ। ਸੋ ਇਕੱਲਾ ਦਲਿਤ ਸਮਾਜ ਹੀ ਨਹੀਂ, ਸਾਰੇ ਲੋਕ ਉਹਨਾਂ ਦੇ ਪਰਿਵਾਰ ਦੇ ਨਾਲ ਹੈ ਔਰ ਅਸੀਂ ਬੀਜੇਪੀ ਦੇ ਖਿਲਾਫ ਜ਼ਰੂਰ ਪ੍ਰਦਰਸ਼ਨ ਹੋਰ ਵੀ ਕਰਾਂਗੇ।
ਦੇਖੋ, ਇਹ ਅਫਸਰਾਂ ਕੋ, ਡੀਜੀਪੀ ਤੋਂ, ਉਹਨਾਂ ਦੇ ਹੋਰ ਆਈਪੀਐਸ ਆਈ ਅਫਸਰਾਂ ਤੋਂ, ਜੋ ਉਹਨਾਂ ਨੇ ਕੀਤਾ ਦਲਿਤ ਦੇ ਨਾਲ, ਉਹ ਅਤਿਆਚਾਰ ਕਰਕੇ ਉਹਨੇ ਖੁਦਕੁਸ਼ੀ ਕੀਤੀ ਆ। ਜਿੰਨਾ ਚਿਰ ਹੁਣ ਡੀਜੀਪੀ ਨਹੀਂ ਫੜਿਆ ਜਾਏਗਾ, ਜਿੰਨਾ ਚਿਰ ਓਐਸਪੀ ਨਹੀਂ ਫੜੇ ਜਾਣਗੇ, ਜਿੰਨਾ ਚਿਰ ਉਹਨਾਂ ਦਾ ਪੂਰੇ ਤਰੀਕੇ ਨਾਲ ਕਾਰਵਾਈ ਨਹੀਂ ਹੋਏਗੀ। ਸਾ ਹੁਣ ਤੇ ਸਿਰਫ ਪੰਜਾਬ 'ਚ ਤੇ ਹਰਿਆਣੇ 'ਚ ਐਜੀਟੇਸ਼ਨ ਚੱਲੀ ਆ, ਸਾਰੇ ਹਿੰਦੁਸਤਾਨ 'ਚ ਐਜੀਟੇਸ਼ਨ ਚੱਲੇਗੀ। ਇਸ ਤਰ੍ਹਾਂ ਹੀ ਹੋਣਗੇ ਪ੍ਰੋਗਰਾਮ ਜੋ ਦਲਿਤਾਂ ਨਾਲ ਇਸ ਤਰ੍ਹਾਂ ਕੁਝ ਹੋਏਗਾ। ਤੇ ਇਹਨਾਂ ਦੀ ਆਪਣੀ ਕਮਜ਼ੋਰੀ ਆ। ਐਡੇ ਵੱਡੇ ਅਫਸਰ ਨੂੰ ਵੇਖੋ ਤੁਸੀਂ, ਇੱਕ ਖੁਦਕੁਸ਼ੀ ਕਰਨੀ ਪਈ ਆ। ਕਿੱਡੇ ਦਿਮਾਗ 'ਚ ਉਹਦੇ ਬੋਝ ਹੋਏਗਾ, ਕਿੱਡਾ ਉਹਦੇ ਦਿਮਾਗ 'ਚ ਟੈਨਸ਼ਨ ਹੋਏਗੀ। ਟੈਨਸ਼ਨ ਕਰਕੇ ਉਹਨੇ ਕੀਤੀ ਆ। ਤੇ ਵੇਖ, ਲੋਕ ਉਹਦੇ ਨਾਲ ਆ, ਏਡੀਜੀਪੀ ਸਾਹਿਬ ਦੇ ਨਾਲ ਆ। ਇਹ ਇਹ ਵੇਖੋ, ਉਹਨਾਂ ਤੇ ਪਰਚਾ ਵੀ ਹੋਇਆ ਤੇ ਫੜਿਆ ਗਿਆ ਨਹੀਂ ਅਜੇ ਤੱਕ। ਅੜਤਾਲੀਆਂ ਘੰਟੇ ਦਾ ਉਹਨਾਂ ਅਲਟੀਮੇਟਮ ਦਿੱਤਾ ਵਾ, ਨਹੀਂ ਫੜਿਆ ਜਾਏਗਾ ਤੇ ਇਹ ਇਹ ਤੇ ਅੰਮ੍ਰਿਤਸਰ 'ਚ, ਸਾਰੇ ਪੰਜਾਬ 'ਚ ਹੋਇਆ ਵਾ, ਹਰਿਆਣੇ 'ਚ ਹੋਇਆ ਵਾ, ਇਹ ਸਾਰੇ ਹਿੰਦੁਸਤਾਨ 'ਚ ਐਜੀਟੇਸ਼ਨ ਸ਼ੁਰੂ ਹੋਈ।
ਕਾਂਗਰਸ ਪਾਰਟੀ ਪਰਿਵਾਰ ਦੇ ਨਾਲ ਹੈ ਜੀ?
ਬਿਲਕੁਲ ਨਾਲ ਆ ਕਾਂਗਰਸ ਪਾਰਟੀ। ਰਾਹੁਲ ਗਾਂਧੀ ਪੰਜਾਬ 'ਚ, ਰਾਜਾ ਵੜਿੰਗ ਜੀ, ਸਾਡੀ ਸਾਰੀ ਪਾਰਟੀ ਉਹਨਾਂ ਦੇ ਨਾਲ ਸਪੋਰਟ ਕਰੇਗੀ।